Sarbjit sangrurvi ਦੀ ਕਵਿਤਾ ਵਿਹਲਾ ਰੋਗੀ ਹੋਇਆ। ਵਿਹਲਾ ਰੋਗੀ ਹੋਇਆ, ਆਲਸ ਰਹੀ ਮਾਰ ਵੇ, ਆਲਸ ਰਹੀ ਮਾਰ ਵੇ। ਉੱਠ ਭਰਾਵਾ ਸੁੱਤਿਆ, ਉੱਠ ਭਰਾਵਾ ਸੁੱਤਿਆ, ਕੁਝ ਤਾਂ ਸੋਚ ਵਿਚਾਰ ਵੇ, ਕੁਝ ਤਾਂ ਸੋਚ ਵਿਚਾਰ ਵੇ। ਵਿਹਲਾ ਰੋਗੀ ਹੋਇਆ, ਆਲਸ ਰਹੀ ਮਾਰ ਵੇ, ਆਲਸ ਰਹੀ ਮਾਰ ਵੇ। ਜਦ ਕਹੀਏ ਕੰਮ ਤਾਂ ਕਹਿਣਾ ਮੈਂ ਬਿਮਾਰ ਜੀ, ਵਿਹਲਾ ਬੈਠਾ ਖਾਂਦਾ, ਦਿੱਤਾ ਕੰਮ ਵਿਸਾਰ ਵੇ, ਦਿੱਤਾ ਕੰਮ ਵਿਸਾਰ ਵੇ। ਮੇਰਾ ਹੱਥ ਵਟਾ, ਵਿਹਲੇ ਫਿਰਨਾ ਬੇਕਾਰ ਵੇ। ਹੱਸ ਦੁੱਖ ਸਹਿ, ਜੀਕਣ ਸਹਿੰਦਾ ਲੁਹਾਰ ਵੇ, ਜੀਕਣ ਸਹਿੰਦਾ ਲੁਹਾਰ ਵੇ। ਵਿਹਲੇ ਬੰਦੇ ਦਾ ਨਾ ਕਰਦਾ ਕੋਈ ਸਤਿਕਾਰ ਜੀ, ਵਿਹਲੇ ਬੰਦੇ ਦਾ ਨਾ ਕਰਦਾ ਕੋਈ ਸਤਿਕਾਰ ਜੀ। ਛੱਡ ਆਲਸ ਨੂੰ ਕਰ ਕੋਈ ਕਾਰੋਬਾਰ ਵੇ, ਛੱਡ ਆਲਸ ਨੂੰ ਕਰ ਕੋਈ ਕਾਰੋਬਾਰ ਵੇ। ਵਿਹਲੇ ਬਹਿ ਹੁੰਦੀ ਵੀਰ ਖੁਦ ਨੂੰ ਬੜੀ ਹਾਨੀ ਏ, ਬੱਚੇ ਭੁੱਖੇ ਰੋਵਣ ਤੇ ਹੋਵੇ ਦੁਖੀ ਜਨਾਨੀ ਏ, ਤੇ ਹੋਵੇ ਦੁਖੀ ਜਨਾਨੀ ਏ। ਵਿਹਲੇ ਬਹਿ ਹੁੰਦੀ ਵੀਰ।